ਇਨਸਾਫ ਚਾਹੀਦਾ ਜੀ। ਮੇਰੇ ਨਾਲ ਧੱਕਾ ਕੀਤਾ ਹਸਪੀਟਲ ਵਾਲਿਆਂ ਨੇ। ਸ਼ਾਮ ਨੂੰ 5:30 ਵਜੇ ਮੈਨੂੰ ਮੁਰਦਾ ਕਰਾਰ ਕਰਕੇ ਦੇ ਦਿੱਤਾ, ਜਿਹਦਾ ਰੰਗ ਵੀ ਨੀਲਾ ਪੈ ਗਿਆ ਸੀ। ਪਤਾ ਨਹੀਂ ਉਹਨਾਂ ਡਾਕਟਰਾਂ ਦੀ ਅਣਗਹਿਲੀ ਕੀ ਅਣਗਹਿਲੀ ਕੀਤੀ ਹੈ ਜਾਂ ਉਹ ਸਿਆਸਤ ਦੀ ਭੇਟ ਚੜ੍ਹ ਗਿਆ, ਮੈਨੂੰ ਕੁਛ ਨਹੀਂ ਪਤਾ। ਮੈਂ ਤਾਂ ਅੱਗੇ ਹੀ ਮਰਿਆ ਸੀ, ਮੈਨੂੰ ਹੋਰ ਮਾਰ ਦਿੱਤਾ ਗਿਆ ਜੀ।
ਪਹਿਲਾਂ ਥੋੜਾ ਦੱਸ ਸਕਦੇ ਹੋ ਕਿ ਹੋਇਆ ਕੀ ਸੀ, ਡਾਕਟਰਾਂ ਨੇ ਕੀ ਕਿਹਾ ਤੇ ਬਾਅਦ ਚੋਂ ਕੀ ਗੱਲ ਹੋਈ?
ਡਾਕਟਰਾਂ ਨੇ ਇਹ ਗੱਲ ਕਹੀ ਸੀ ਅੱਧੇ ਘੰਟੇ ਦਾ ਸਾਰਾ ਆਪਰੇਟ ਆ ਜੀ, ਤੇ ਅੱਧੇ ਘੰਟੇ ਮੋਢੇ ਦੀ ਮਰਜ਼ੀ ਸਰਜਰੀ ਸੀਗੀ ਤੇ ਅੱਧੇ ਘੰਟੇ 'ਚ ਇਹ ਆਪਰੇਟ ਕਰਕੇ ਤੇ ਤੁਹਾਨੂੰ ਦੇ ਦੇਣਾ ਹੈ।
ਤੇ ਡਾਕਟਰਾਂ ਨੇ ਦੱਸਿਆ ਕਿ ਕਾਰਨ ਕੀ ਰਿਹਾ ਅੱਧੇ ਘੰਟੇ ਵਿੱਚ?
ਕਾਰਨ ਕੁਛ ਵੀ ਨਹੀਂ ਦੱਸਿਆ ਜੀ ਉਹਨਾਂ ਸਾਨੂੰ। ਸਾਢੇ ਸ਼ਾਮ 5 ਵਜੇ ਜਾ ਕੇ ਇਹ ਦੱਸਿਆ ਵੀ ਇਹਨੂੰ ਹਾਰਟ ਅਟੈਕ ਹੋ ਗਿਆ ਜੀ, ਬਸ ਇਹੀ ਗੱਲ ਦੱਸ ਦਿੱਤੀ ਹੈ।
ਤੁਹਾਨੂੰ ਲੱਗਦਾ ਕਿ ਹਾਰਟ ਅਟੈਕ ਹੋਇਆ ਹੋਏਗਾ?
ਨਹੀਂ, ਹਾਰਟ ਅਟੈਕ ਨਹੀਂ, ਉਹਦੀ ਬੋਡੀ ਦਾ ਰੰਗ ਕਿਉਂ ਨੀਲਾ ਪਿਆ ਦੱਸੋ? ਹਾਰਟ ਅਟੈਕ ਹੁੰਦਾ? ਐਡਾ ਜਵਾਨ ਯੋਧਾ ਆਪ ਚੱਲ ਕੇ ਹੋ ਗਿਆ, ਮੈਂ ਉਹਦੇ ਨਾਲ ਗਿਆ, ਅੰਦਰ ਤੁਰ ਕੇ ਹੋ ਗਿਆ, ਚੰਗਾ ਭਲਾ, ਕੋਈ ਪ੍ਰੋਬਲਮ ਹੋਰ ਹੈ ਹੀ ਨਹੀਂ ਸੀ।
ਤੁਸੀਂ ਜਦੋਂ ਉੱਥੋਂ ਦੀ ਹੰਗਾਮਾ ਹੋਇਆ, ਉਸ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਸੀਗੇ, ਉਹਨਾਂ ਦੇ ਸਾਥੀ ਘੁੰਮਣ ਜੀ ਦੇ ਦੋਸਤ ਸੀਗੇ, ਉਹਨਾਂ ਨੇ ਹੰਗਾਮਾ ਕੀਤਾ ਹੁੰਦਾ ਨਾ ਕਿ ਉਹਨਾਂ ਨੇ ਕਿਹਾ ਕਿ ਇੱਦਾਂ ਕਿਉਂ ਹੋਇਆ, ਫਿਰ ਉਸ ਤੋਂ ਬਾਅਦ ਪੋਸਟਮਾਰਟਮ ਜਾਂ ਨਹੀਂ ਕਰਵਾਇਆ?
ਮੈਨੂੰ ਹੋਸ਼ ਹੀ ਨਹੀਂ ਰਹੀ। ਮੇਰਾ ਪਹਿਲਾਂ ਮੇਰੇ ਮਿਸਿਸ ਦੀ ਡੈਥ ਹੋ ਗਈ, ਫਿਰ ਮੇਰੇ ਬੇਟੇ ਦੀ ਡੈਥ ਹੋ ਗਈ, ਮੇਰੇ ਮਾਂ-ਬਾਪ ਦੀ ਡੈਥ ਹੋ ਗਈ। ਮੇਰੇ ਕੋਲ ਇਹ ਇਕੱਲਾ ਸਹਾਰਾ ਸੀ, ਇਹ ਵੀ ਚਲਾ ਗਿਆ। ਮੈਂ ਦੱਸੋ ਕਾਹਦੇ ਸਿਰ ਤੇ ਖਲੋਂਦਾ, ਮੈਂ ਕੀ ਗੱਲ ਕਰਦਾ?
ਤਾਂ ਹੁਣ ਕੀ ਲੱਗਦਾ ਕਿ ਇਨਸਾਫ ਮਿਲੇਗਾ?
ਨਹੀਂ, ਇਨਸਾਫ ਮੈਨੂੰ ਚਾਹੀਦਾ ਜੀ। ਇਨਸਾਫ ਤਾਂ ਦਵਾਉਣਾ, ਇਨਸਾਫ ਦਿਓ ਜਿੱਦਾਂ।
ਲਿਖਤ ਸ਼ਿਕਾਇਤ ਦਿੱਤੀ ਹੈ ਕਿਸੇ ਥਾਣੇ?
ਹਾਂਜੀ, ਦਿੱਤੀ।
ਸ਼ਿਕਾਇਤ ਹੋ ਗਈ ਹੈ ਜੀ, ਸ਼ਿਕਾਇਤ ਕੀਤੀ ਹੈ ਬਕਾਇਦਾ।
ਅੰਮ੍ਰਿਤਸਰ ਕੀਤੀ ਹੋਈ ਹੈ?
ਅੰਮ੍ਰਿਤਸਰ ਸੀਪੀ ਨੂੰ ਦਿੱਤੀ ਹੈ ਐਪਲੀਕੇਸ਼ਨ।
ਕੈਂਡਲ ਮਾਰਚ ਕੱਢ ਰਹੇ ਹੋ, ਕਿੱਥੋਂ ਤੱਕ ਕਿੱਥੇ ਕੱਢਿਆ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅਜੇ ਥੋੜਾ ਥੱਲੇ ਕਰੋ, ਅਜੇ ਮਾਈਕ।
ਇਹ ਮੇਰੇ ਭੈਣ ਭਰਾ ਸਾਥ ਦੇ ਕੇ ਮੈਨੂੰ ਇਨਸਾਫ ਦਿਵਾਉਣ ਜੀ।
ਬਾਬਾ ਜੀ ਤੁਹਾਡੇ ਨਾਲ, ਸਾਰੀ ਸਾਰੀ ਜਨਤਾ ਤੁਹਾਡੇ ਨਾਲ ਹੈ, ਤੁਸੀਂ ਘਬਰਾਉਣਾ ਨਹੀਂ।
ਬਸ ਤੁਹਾਡੀ ਮਿਹਰਬਾਨੀ ਹੈ, ਮੈਨੂੰ ਇਨਸਾਫ ਦਵਾ ਦਿਓ ਬਸ। ਵੀ ਮੇਰੇ ਬੱਚੇ ਨੂੰ ਕਿੱਦਾਂ ਉਹਦਾ ਕਿਸ ਤਰ੍ਹਾਂ ਕਿਸ ਹਾਲਤ 'ਚ ਮਾਰਿਆ, ਮੈਨੂੰ ਕੁਝ ਨਹੀਂ ਪਤਾ ਲੱਗਦਾ। ਮੇਰਾ ਦਿਮਾਗ ਕੰਮ ਕਰਨੋਂ ਹਟ ਗਿਆ ਹੈ, ਮੈਨੂੰ ਕੋਈ ਸੋਝੀ ਨਹੀਂ। ਇਨਸਾਫ ਚਾਹੀਦਾ ਜੀ। ਮੇਰੇ ਨਾਲ ਧੱਕਾ ਕੀਤਾ ਹਸਪੀਟਲ ਵਾਲਿਆਂ ਨੇ। ਸ਼ਾਮ ਨੂੰ 5:30 ਵਜੇ ਮੈਨੂੰ ਮੁਰਦਾ ਕਰਾਰ ਕਰਕੇ ਦੇ ਦਿੱਤਾ, ਜਿਹਦਾ ਰੰਗ ਵੀ ਨੀਲਾ ਪੈ ਗਿਆ ਸੀ। ਪਤਾ ਨਹੀਂ ਉਹਨਾਂ ਡਾਕਟਰਾਂ ਦੀ ਅਣਗਹਿਲੀ ਕੀ ਅਣਗਹਿਲੀ ਕੀਤੀ ਹੈ ਜਾਂ ਉਹ ਸਿਆਸਤ ਦੀ ਭੇਟ ਚੜ੍ਹ ਗਿਆ, ਮੈਨੂੰ ਕੁਛ ਨਹੀਂ ਪਤਾ। ਮੈਂ ਤਾਂ ਅੱਗੇ ਹੀ ਮਰਿਆ ਸੀ, ਮੈਨੂੰ ਹੋਰ ਮਾਰ ਦਿੱਤਾ ਗਿਆ ਜੀ।
ਪਹਿਲਾਂ ਥੋੜਾ ਦੱਸ ਸਕਦੇ ਹੋ ਕਿ ਹੋਇਆ ਕੀ ਸੀ, ਡਾਕਟਰਾਂ ਨੇ ਕੀ ਕਿਹਾ ਤੇ ਬਾਅਦ ਚੋਂ ਕੀ ਗੱਲ ਹੋਈ?
ਡਾਕਟਰਾਂ ਨੇ ਇਹ ਗੱਲ ਕਹੀ ਸੀ ਅੱਧੇ ਘੰਟੇ ਦਾ ਸਾਰਾ ਆਪਰੇਟ ਆ ਜੀ, ਤੇ ਅੱਧੇ ਘੰਟੇ ਮੋਢੇ ਦੀ ਮਰਜ਼ੀ ਸਰਜਰੀ ਸੀਗੀ ਤੇ ਅੱਧੇ ਘੰਟੇ 'ਚ ਇਹ ਆਪਰੇਟ ਕਰਕੇ ਤੇ ਤੁਹਾਨੂੰ ਦੇ ਦੇਣਾ ਹੈ।
ਤੇ ਡਾਕਟਰਾਂ ਨੇ ਦੱਸਿਆ ਕਿ ਕਾਰਨ ਕੀ ਰਿਹਾ ਅੱਧੇ ਘੰਟੇ ਵਿੱਚ?
ਕਾਰਨ ਕੁਛ ਵੀ ਨਹੀਂ ਦੱਸਿਆ ਜੀ ਉਹਨਾਂ ਸਾਨੂੰ। ਸਾਢੇ ਸ਼ਾਮ 5 ਵਜੇ ਜਾ ਕੇ ਇਹ ਦੱਸਿਆ ਵੀ ਇਹਨੂੰ ਹਾਰਟ ਅਟੈਕ ਹੋ ਗਿਆ ਜੀ, ਬਸ ਇਹੀ ਗੱਲ ਦੱਸ ਦਿੱਤੀ ਹੈ।
ਤੁਹਾਨੂੰ ਲੱਗਦਾ ਕਿ ਹਾਰਟ ਅਟੈਕ ਹੋਇਆ ਹੋਏਗਾ?
ਨਹੀਂ, ਹਾਰਟ ਅਟੈਕ ਨਹੀਂ, ਉਹਦੀ ਬੋਡੀ ਦਾ ਰੰਗ ਕਿਉਂ ਨੀਲਾ ਪਿਆ ਦੱਸੋ? ਹਾਰਟ ਅਟੈਕ ਹੁੰਦਾ? ਐਡਾ ਜਵਾਨ ਯੋਧਾ ਆਪ ਚੱਲ ਕੇ ਹੋ ਗਿਆ, ਮੈਂ ਉਹਦੇ ਨਾਲ ਗਿਆ, ਅੰਦਰ ਤੁਰ ਕੇ ਹੋ ਗਿਆ, ਚੰਗਾ ਭਲਾ, ਕੋਈ ਪ੍ਰੋਬਲਮ ਹੋਰ ਹੈ ਹੀ ਨਹੀਂ ਸੀ।
ਤੁਸੀਂ ਜਦੋਂ ਉੱਥੋਂ ਦੀ ਹੰਗਾਮਾ ਹੋਇਆ, ਉਸ ਤੋਂ ਬਾਅਦ ਜਿਹੜੇ ਤੁਹਾਡੇ ਨਾਲ ਸੀਗੇ, ਉਹਨਾਂ ਦੇ ਸਾਥੀ ਘੁੰਮਣ ਜੀ ਦੇ ਦੋਸਤ ਸੀਗੇ, ਉਹਨਾਂ ਨੇ ਹੰਗਾਮਾ ਕੀਤਾ ਹੁੰਦਾ ਨਾ ਕਿ ਉਹਨਾਂ ਨੇ ਕਿਹਾ ਕਿ ਇਦਾਂ ਕਿਉਂ ਹੋਇਆ, ਫਿਰ ਉਸ ਤੋਂ ਬਾਅਦ ਪੋਸਟਮਾਰਟਮ ਜਾਂ ਨਹੀਂ ਕਰਵਾਇਆ?
ਮੈਨੂੰ ਹੋਸ਼ ਹੀ ਨਹੀਂ ਰਹੀ। ਮੇਰਾ ਪਹਿਲਾਂ ਮੇਰੇ ਮਿਸਿਸ ਦੀ ਡੈਥ ਹੋ ਗਈ, ਫਿਰ ਮੇਰੇ ਬੇਟੇ ਦੀ ਡੈਥ ਹੋ ਗਈ, ਮੇਰੇ ਮਾਂ-ਬਾਪ ਦੀ ਡੈਥ ਹੋ ਗਈ। ਮੇਰੇ ਕੋਲ ਇਹ ਇਕੱਲਾ ਸਹਾਰਾ ਸੀ, ਇਹ ਵੀ ਚਲਾ ਗਿਆ। ਮੈਂ ਦੱਸੋ ਕਾਹਦੇ ਸਿਰ ਤੇ ਖਲੋਂਦਾ, ਮੈਂ ਕੀ ਗੱਲ ਕਰਦਾ?
ਤਾਂ ਹੁਣ ਕੀ ਲੱਗਦਾ ਕਿ ਇਨਸਾਫ ਮਿਲੇਗਾ?
ਨਹੀਂ, ਇਨਸਾਫ ਮੈਨੂੰ ਚਾਹੀਦਾ ਜੀ। ਇਨਸਾਫ ਤੁਹਾਂ ਦਵਾਉਣਾ, ਇਨਸਾਫ ਦਿਓ ਜਿੱਦਾਂ ਵੀ।
ਲਿਖਿਤ ਸ਼ਿਕਾਇਤ ਦਿੱਤੀ ਹੈ ਕਿਸੇ ਥਾਣੇ?
ਹਾਂਜੀ, ਦਿੱਤੀ।
ਸ਼ਿਕਾਇਤ ਹੋ ਗਈ ਹੈ ਜੀ, ਸ਼ਿਕਾਇਤ ਕੀਤੀ ਹੈ ਬਕਾਇਦਾ।
ਅੰਮ੍ਰਿਤਸਰ ਕੀਤੀ ਹੋਈ?
ਅੰਮ੍ਰਿਤਸਰ ਸੀਪੀ ਨੂੰ ਦਿੱਤੀ ਹੈ ਐਪਲੀਕੇਸ਼ਨ।
ਕੈਂਡਲ ਮਾਰਚ ਕੱਢ ਰਹੇ ਹੋ, ਕਿੱਥੋਂ ਤੋਂ ਕਿੱਥੇ ਤੱਕ ਕੱਢਿਆ, ਤਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਅਜੇ ਥੋੜਾ ਥੱਲੇ ਕਰੋ, ਅਜੇ ਮਾਈਕ।
ਇਹ ਮੇਰੇ ਭੈਣ ਭਰਾ ਸਾਥ ਦੇ ਕੇ ਮੈਨੂੰ ਇਨਸਾਫ ਦਿਵਾਉਣ ਜੀ।
ਬਾਬਾ ਜੀ, ਤੁਹਾਡੇ ਨਾਲ ਸਾਰੀ ਸਾਰੀ ਜਨਤਾ ਤੁਹਾਡੇ ਨਾਲ ਹੈ, ਤੁਸੀਂ ਘਬਰਾਉਣਾ ਨਹੀਂ।
ਬਸ ਤੁਹਾਡੀ ਮਿਹਰਬਾਨੀ ਹੈ, ਮੈਨੂੰ ਇਨਸਾਫ ਦਵਾ ਦਿਓ ਬਸ। ਵੀ ਮੇਰੇ ਬੱਚੇ ਨੂੰ ਕਿੱਦਾਂ ਉਹਨਾਂ ਕਿਸ ਤਰ੍ਹਾਂ ਕਿਸ ਹਾਲਤ 'ਚ ਮਾਰਿਆ, ਮੈਨੂੰ ਕੁਝ ਨਹੀਂ ਪਤਾ ਲੱਗਦਾ। ਮੇਰਾ ਦਿਮਾਗ ਕੰਮ ਕਰਨੋਂ ਹਟ ਗਿਆ ਹੈ, ਮੈਨੂੰ ਕੋਈ ਸੋਝੀ ਨਹੀਂ।